ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ ਤੇ ਅੱਜ ਅਸੀਂ ਖੜੇ ਹਾਂ ਮੋਰਿੰਡੇ ਦੇ ਵਿੱਚ, ਜਿੱਥੇ ਕਿ ਅ, ਗੇਮਾਂ ਕਰਵਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਕਿ ਪ੍ਰਾਇਮਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਛੱਬੀ ਦੀਆਂ ਖੇਡਾਂ ਹੋ ਰਹੀਆਂ ਨੇ, ਜਿਹਦੇ ਕਿ ਪੂਰੇ ਅ, ਜ਼ਿਲ੍ਹੇ ਪੱਧਰ ਤੇ ਪੂਰੇ ਪੰਜਾਬ ਦੀਆਂ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ ਤੇ ਉਹਦੇ ਕਰਾਟੇ ਚੈਂਪੀਅਨ ਅ, ਖੇਡਾਂ ਹੋ ਰਹੀਆਂ ਨੇ, ਤੁਸੀਂ ਦੇਖ ਰਹੇ ਹੋ। ਤੇ ਸਾਰੇ ਪੰਜ- ਬੱਚਿਆਂ ਨੂੰ ਹੌਸਲਾ ਅਫਜ਼ਾਈ ਲਈ ਸਾਡੇ ਕੋਲ ਟੀਚਰ ਸਾਹਿਬਾਨ ਪੂਰੇ ਪੰਜਾਬ ਤੋਂ ਪਹੁੰਚੇ ਨੇ, ਸਟਾਫ ਪਹੁੰਚੇ ਨੇ ਤੇ ਖਾਸ ਕਰਕੇ ਮੇਨ ਇਹਨਾਂ ਬੱਚਿਆਂ ਨੂੰ ਹੌਸਲਾ ਦੇਣ ਦੇ ਲਈ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ। ਪਾਵਰ ਸਲੈਪ ਚੈਂਪੀਅਨ ਦੇ ਜੇਤੂ ਰਹੇ Jujhar Singh tigar ਅ, ਵਿਸ਼ੇਸ਼ ਤੌਰ ਤੇ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਸਾਡੇ ਕੋਲ ਪਹੁੰਚੇ ਨੇ ਤੇ ਕੀ ਕਹਿਣਾ ਉਹਨਾਂ ਨੂੰ, ਅ, ਉਹਨਾਂ ਨੂੰ ਮਿਲਦੇ ਹਾਂ ਤੇ ਆਓ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਆਪਾਂ। ਤਾਂ ਸਾਡੇ ਵਿਚਕਾਰ ਪਹੁੰਚੇ ਨੇ ਜੁਝਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਸਰ। ਅ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਕਿ ਜੁਝਾਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ ਤੇ ਮੁਬਾਰਕਾਂ ਸਾਡੇ ਚੈਨਲ ਵੱਲੋਂ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਤੇ ਸਰ ਅੱਜ ਦਾ ਇਹ ਆਪਣਾ ਈਵੈਂਟ ਕੀ ਹੈ, ਤੁਸੀਂ ਜਿੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ?
ਵੀਰ ਜੀ, ਇਹ ਆਪਣੀ ਪੰਤਾਲੀਵੀਆਂ ਪ੍ਰਾਇਮਰੀ ਸਕੂਲ ਗੇਮਾਂ ਹੋ ਰਹੀਆਂ ਨੇ, ਸਟੇਟ ਚੈਂਪੀਅਨਸ਼ਿਪ ਆ ਕਰਾਟੇ ਦੀ, ਤੇ ਜਿੱਥੇ ਕਿ ਅ, ਜਿਹੜੀ ਹੋ ਸਾਡੇ ਆਪਣੇ ਜ਼ਿਲ੍ਹੇ ਵਿੱਚ ਰਹੀ ਹੈ ਹਨਾ, ਮੋਰਿੰਡੇ ਸ਼ਹਿਰ ਵਿੱਚ ਹੋ ਰਹੀ ਹੈ, ਇਸ ਲਈ ਸਾਡੀ ਇੱਥੇ ਅਫੀਸ਼ੀਅਲ ਡਿਊਟੀ ਲੱਗੀ ਹੋਈ ਹੈ ਤੇ ਇਹ ਕਰਾਟੇ ਚੈਂਪੀਅਨਸ਼ਿਪ ਲੜਕੇ ਤੇ ਲੜਕੀਆਂ ਦੋਨਾਂ ਦੀ ਸੀ।
ਠੀਕ ਹੈ ਜੀ। ਦੋਨਾਂ ਦੀਆਂ ਸੀਗੀਆਂ ਜੀ। ਤਾਂ ਹੁਣ ਕੀ ਲੱਗ ਰਿਹਾ ਸਰ, ਜਿਵੇਂ ਤੁਸੀਂ ਇਹ ਐਡਾ ਬੜਾ ਪੂਰੇ ਵਰਲਡ 'ਚ ਨਾਮ ਰੋਸ਼ਨ ਕਰਕੇ ਆਏ ਹੋ, ਉਸ ਤੋਂ ਬਾਅਦ ਅ, ਤੁਹਾਨੂੰ ਦੇਖ ਕੇ, ਬੱਚਿਆਂ ਨੂੰ ਦੇਖ ਕੇ ਮਤਲਬ ਕਿਵੇਂ ਹੌਸਲਾ ਅਫਜ਼ਾਈ ਹੋ ਰਹੀ ਹੈ ਬੱਚਿਆਂ ਨੂੰ?
ਹਾਂਜੀ, ਅ, ਬਹੁਤ ਵੱਡੇ ਸਟੇਜ ਆ ਉਹ ਪਾਵਰ ਸਲੈਬ ਵਰਲਡ ਦੀ, ਜਿੱਥੇ ਮੈਨੂੰ ਖੇਡਣ ਦਾ ਮੌਕਾ ਮਿਲਿਆ ਸੀ ਤੇ ਮੈਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਉੱਥੇ ਜਿੱਤ ਪ੍ਰਾਪਤ ਕੀਤੀ ਹੈ।
ਜੀ ਬਿਲਕੁਲ।
ਤੇ ਅ, ਬੱਚੇ ਦੇਖ ਕੇ ਬਹੁਤ ਜ਼ਿਆਦਾ ਮੋਟੀਵੇਟਡ ਹੁੰਦੇ ਨੇ। ਜਦੋਂ ਦਾ ਮੈਂ ਆਇਆ, ਬਾਕੀ ਤਾਂ ਚਾਹ ਪੀਣ ਚਲੇ ਗਏ, ਮੈਨੂੰ ਚਾਹ ਪਾਣੀ ਪੀਣ ਜਾਣ ਵੀ ਚਾਹ ਵੀ ਨਹੀਂ ਪੀਣ ਜਾ ਹੋਇਆ, ਕਿਉਂਕਿ ਬੱਚ- ਬੱਚੇ ਪਿਆਰ ਹੀ ਇੰਨਾ ਕਰ ਰਹੇ ਤੇ ਕਿਉਂਕਿ ਅਗਰ ਨਹੀਂ ਮਿਲੇ ਤਾਂ ਅ, ਫਿਰ ਉਹ ਮੋਟੀਵੇਟ ਕਿਵੇਂ ਹੋਣਗੇ, ਹੈ ਨਾ ਜੀ?
ਓਕੇ ਓਕੇ ਹੂੰ ਬਿਲਕੁਲ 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 ਜੀ।
ਸੋ ਬੱਚਿਆਂ ਦੇ ਵਿੱਚ ਕਰੇਜ਼ ਬਹੁਤ ਆ, ਬਹੁਤ ਟਫ ਮੈਚ ਹੋ ਰਹੇ ਆ। ਇੱਕ ਵੀ ਮੈਚ ਇਦਾਂ ਦਾ ਨਹੀਂ ਕੋਈ ਲੰਘਿਆ ਜਿਹੜਾ ਇਦਾਂ ਹੋ ਗਿਆ ਵੀ ਇੱਕ ਤਰਫਾ ਹੋ ਗਿਆ, ਹਨਾ। ਬੱਚੇ ਦੋਨੇ ਹੀ, ਹਰ ਇੱਕ ਹਰ ਇੱਕ ਜ਼ਿਲ੍ਹੇ ਦੇ ਬੱਚੇ ਬਹੁਤ ਤਕੜੇ ਨੇ ਜੀ।
ਨਹੀਂ, ਤੁਹਾਨੂੰ ਦੇਖ ਕੇ ਬੱਚਿਆਂ ਨੂੰ ਵੀ ਹਿੰਮਤ ਮਿਲਦੀ ਹੈ ਵੀ ਅਸੀਂ ਵੀ ਕੁਝ ਅੱਗੇ ਕਰ ਸਕਦੇ ਹਾਂ, ਵੱਧ ਸਕਦੇ ਹਾਂ ਖੇਡਾਂ ਦੇ ਵਿੱਚ।
ਹਾਂਜੀ ਬਿਲਕੁਲ, ਬੱਚੇ ਖੁਦ ਆ ਕੇ ਬੋਲਦੇ ਆ ਵੀ ਸਰ ਵੀ ਸਰ ਅਸੀਂ ਤੁਹਾਡੇ ਵਰਗੇ ਬਣਨਾ, ਵੀ ਤੁਹਾਡੇ ਵਾਂਗੂ ਟਫ ਬਣਨਾ।
ਓਕੇ,
ਮੈਂ ਕਿਹਾ ਵੀ ਜ਼ਰੂਰ ਬੱਚੇ, ਤੁਸੀਂ ਟਫ ਹੋ ਤਾਂ ਹੀ ਇੱਥੇ ਅੱਜ ਖੇਡਣ ਆਏ ਹੋ।
ਬਿਲਕੁਲ ਬਿਲਕੁਲ। ਤਾਂ ਮਤਲਬ ਤੁਹਾਨੂੰ ਜਿਵੇਂ ਤੁਸੀਂ ਐਜ਼ ਇੱਕ ਚੀਫ ਗੈਸਟ ਵੀ ਆਏ ਹੋ ਜਾਂ ਇੱਕ ਤੁਹਾਡੀ ਡਿਊਟੀ ਲੱਗੀ ਹੈ ਨਾ, ਤਾਂ ਹੁਣ ਤੁਹਾਨੂੰ ਇੱਕ ਇੱਕ ਦੌਰ ਸੀਗਾ ਜਦੋਂ ਇਹ ਜਿੱਤਣ ਤੋਂ ਪਹਿਲਾਂ ਦਾ ਤੇ ਹੁਣ ਜਿੱਤਣ ਤੋਂ ਬਾਅਦ, ਤਾਂ ਹੁਣ ਕਿਵੇਂ ਦਾ ਤੁਹਾਨੂੰ ਅਲੱਗ ਮਹਿਸੂਸ ਹੋ ਰਿਹਾ ਹੈ?
ਅਹ ਅਲੱਗ ਤਾਂ ਮਹਿਸੂਸ ਹੋ ਰਿਹਾ, ਜਿਹੜੇ ਮੇਰੇ ਨਾਲ ਦੇ ਆ ਉਹ ਮੈਨੂੰ ਥੋੜ੍ਹਾ ਜਿਹਾ ਹਨਾ ਮਾਣ ਇੱਜ਼ਤ ਜ਼ਿਆਦਾ ਦੇ ਰਹੇ ਆ, ਹਨਾ। ਜ਼ਿਆਦਾ ਨਹੀਂ, ਮਤਲਬ ਕਿ ਉਸ ਹਿਸਾਬ ਨਾਲ ਦੇ ਰਹੇ ਆ ਜਿਵੇਂ ਪਤਾ ਨਹੀਂ ਕੋਈ ਹਨਾ ਵੀ ਕੋਈ ਸੈਲੀਬ੍ਰਿਟੀ ਆ ਗਿਆ ਹੋਵੇ, ਕੋਈ ਇੱਦਾਂ ਦਾ। ਪਰ ਮੈਨੂੰ ਉੱਥੇ ਕਈ ਵਾਰ ਸੰਗ ਲੱਗਦਾ ਵੀ ਕਿਤੇ ਮੈਨੂੰ ਟੀਚਰਾਂ ਤਾਂ ਨਹੀਂ ਕਰਦੇ। ਤੇ ਬਾਕੀ ਪਿਆਰ ਮੈਨੂੰ ਜਿੱਤਣ ਤੋਂ ਪਹਿਲਾਂ ਵੀ ਇਹ ਇਦਾਂ ਹੀ ਕਰਦੇ ਸੀ, ਤੇ ਜਿੱਥੇ ਵੀ ਅਫੀਸ਼ੀਅਲ ਡਿਊਟੀ ਲੱਗਣੀ ਜਾਂ ਮੈਂ ਕਿਤੇ ਖੇਡਣ ਜਾਣਾ ਤਾਂ ਹਰ ਵਾਰ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਇਹਨਾਂ ਨੇ ਕੀਤੀ ਹੈ।
ਓਕੇ ਜੀ,
ਹਾਂਜੀ, ਇਹਨਾਂ ਦੀ ਸਪੋਰਟ ਕਰਕੇ ਹੀ ਆਪਾਂ ਅੱਜ ਇੱਥੇ ਤੱਕ ਪਹੁੰਚ ਪਾਏ ਹਾਂ।
ਬਿਲਕੁਲ ਬਿਲਕੁਲ ਜੀ। ਤਾਂ ਇਹ ਤਾਂ ਹੁੰਦਾ ਹੀ ਹੈ ਜੀ, ਤੁਸੀਂ ਹੈ ਨਾ ਚਾਹੇ ਇਹਨਾਂ ਦੇ ਨਾਲ ਦੇ ਸੀਗੇ, ਸਭ ਤੋਂ ਅਲੱਗ ਹੋ ਕੇ ਆਏ ਹੋ ਹਨਾ। ਤਾਂ ਬਿਲਕੁਲ। ਤਾਂ ਸਰ, ਤੁਹਾਨੂੰ ਕਿਵੇਂ ਲੱਗ ਰਿਹਾ ਕਿ ਤੁਹਾਡੇ ਇੱਕ ਨਾਲ ਦੇ ਕੁਲੀਗ ਇਸ ਮੁਕਾਮ ਤੱਕ ਪਹੁੰਚ ਗਏ?
ਮੈਂ ਬਹੁਤ ਪ੍ਰਾਊਡ ਫੀਲ ਕਰਦਾ ਜਿਹੜਾ ਇਹਨਾਂ ਨੇ ਇੱਕ ਮੁਕਾਬਲਾ ਵਰਲਡ ਲੈਵਲ ਦੇ ਵਿੱਚ ਜਾ ਕੇ ਜਿੱਤਿਆ।
ਹੂੰ,
ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਅੱਜ ਤੁਹਾਡੇ ਪੋਡਕਾਸਟ ਦੇ ਸਾਹਮਣੇ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ।
ਬਿਲਕੁਲ,
ਕੰਗ੍ਰੈਚੁਲੇਸ਼ਨ ਸਰ, ਮਤਲਬ ਬਹੁਤ ਮਾਣ ਮਹਿਸੂਸ ਕਰ ਰਿਹਾ ਸੀ ਸਾਡੇ ਨਾਲ ਦਾ ਭਰਾ ਜਿਹੜਾ ਬਹੁਤ ਉੱਚੀਆਂ ਬੁਲੰਦੀਆਂ ਛੂਹ ਰਿਹਾ।
ਮਾਣ ਮਹਿਸੂਸ। ਓਕੇ ਓਕੇ। ਸਰ, ਤੁਹਾਨੂੰ ਲੱਗਦਾ ਕਿਵੇਂ ਤੁਸੀਂ ਕਹਿੰਦੇ ਹੋ ਕਿ ਹਾਂ ਜਦੋਂ ਕੋਈ ਸਵਾਲ ਹੁੰਦਾ ਜੁਝਾਰ ਸਿੰਘ ਬਾਰੇ ਵੀ ਹਾਂ ਉਹ ਸਾਡਾ ਸਾਥੀ ਹੈ ਜੀ, ਸਾਡੇ ਨਾਲ ਕੰਮ ਕਰਦਾ, ਇੱਕ ਮਾਣ ਮਹਿਸੂਸ ਹੁੰਦਾ ਜਦੋਂ?
ਮਾਣ ਬਹੁਤ ਮਹਿਸੂਸ ਹੁੰਦਾ, ਸਰਦਾਰ ਭਾਈ ਸਾਡਾ, ਭਾਈਚਾਰਾ ਵੀ ਹੈ ਸਾਡਾ, ਵੈਸੇ ਵੀ ਸਾਡੇ ਇਲਾਕੇ ਦਾ ਮਾਣ, ਪੂਰੇ ਸਾਡੇ ਇਲਾਕੇ ਦਾ ਪੂਰਾ ਮਾਣ, ਪੂਰੇ ਵਰਲਡ ਵਿੱਚ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਸਾਨੂੰ ਬਹੁਤ ਫ਼ਖਰ।
ਬਿਲਕੁਲ। ਹੂੰ, ਖੁਸ਼ੀ ਹੈ ਜੀ, ਹੈ ਨਾ। ਤੇ ਬਿਲਕੁਲ। ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੁਝਾਰ ਸਿੰਘ ਜੀ ਬਾਰੇ?
ਜੁਝਾਰ ਸਿੰਘ ਜੀ ਬਾਰੇ ਮੈਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹਾਂਗਾ ਇਹਨਾਂ ਨੂੰ, ਅੱਗੇ ਹੋਰ ਇਸੇ ਤਰ੍ਹਾਂ ਹੀ ਤਰੱਕੀ ਕਰਦੇ ਰਹਿਣ।
ਹੂੰ
ਅਤੇ ਇਹਨਾਂ ਨੇ ਸਾਡੇ ਜ਼ਿਲ੍ਹੇ ਦਾ, ਪੰਜਾਬ ਦਾ, ਦੇਸ਼ ਦਾ, ਪੂਰੇ ਵਰਲਡ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਅਤੇ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਦੇਖਦੇ ਹਾਂ ਵੀ ਸਾਡਾ ਭਰਾ ਹੈ ਅਤੇ ਬਹੁਤ ਖੁਸ਼ੀ ਹੁੰਦੀ ਹੈ।
ਹੂੰ ਬਿਲਕੁਲ ਜੀ,
ਅਤੇ ਇਹਨਾਂ ਨੂੰ ਦੇਖ ਕੇ ਜਿਹੜੇ ਬੱਚਿਆਂ ਦੇ ਵਿੱਚ ਜਿਹੜਾ ਹੈ ਜੋਸ਼ ਪੈਦਾ ਹੁੰਦਾ, ਹੌਸਲਾ ਅਫਜ਼ਾਈ ਕਰਨ ਆਏ ਨੇ, ਡਿਊਟੀ ਵੀ ਲੱਗੀ ਹੈ, ਤਾਂ ਬੱਚੇ ਵੀ ਬਹੁਤ ਉਤਸ਼ਾਹਿਤ ਨੇ ਇਹਨਾਂ ਨੂੰ ਦੇਖ ਕੇ ਔਰ ਕੋਚ ਸਾਹਿਬਾਨ ਸਾਰੇ ਬਹੁਤ ਉਤਸ਼ਾਹਿਤ ਨੇ।
ਬਿਲਕੁਲ ਜੀ। ਹੂੰ, ਠੀਕ ਹੈ ਜੀ। ਓਕੇ ਜੀ,
ਜਦੋਂ ਮਿਲਦੇ ਨੇ ਸਾਰੇ ਤਾਂ ਬਹੁਤ ਖੁਸ਼ ਹੁੰਦੇ ਨੇ ਕਿ ਸਾਡਾ ਜਿਹੜਾ ਭਰਾ ਹੈਗਾ ਉਹ ਵਰਲਡ ਲੈਵਲ ਦੇ ਉੱਤੇ ਨਾਮ ਕਮਾਇਆ ਉਹਨਾਂ ਨੇ ਅਤੇ ਸਾਨੂੰ ਬਹੁਤ ਮਾਣ ਹੈ ਜੀ।
ਬਿਲਕੁਲ ਬਿਲਕੁਲ ਜੀ,
ਅਤੇ ਇਸੇ ਤਰ੍ਹਾਂ ਸਾਡਾ ਭਰਾ ਤਰੱਕੀਆਂ ਕਰਦਾ ਰਹੇ।
ਬਿਲਕੁਲ। ਹੋਰ ਜਾਂਦੇ ਜਾਂਦੇ ਲਾਸਟ ਦੇ ਵਿੱਚ ਜੁਝਾਰ ਸਿੰਘ ਜੀ, ਤੁਸੀਂ ਇਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਜਿਹੜੀ ਮੈਂ ਹਰ ਜਗ੍ਹਾ ਜਿੱਥੇ ਵੀ ਜਾਂਦਾ ਉਹ ਗੱਲ ਕਹਿਣਾ, ਅਤੇ ਬੱਚੇ ਇਹਦੇ 'ਤੇ ਮੈਨੂੰ ਲੱਗਦਾ ਵੀ ਜੇ ਇਸ ਉਮਰੇ ਅਮਲ ਕਰਨਗੇ ਤਾਂ ਅੱਗੇ ਵੀ ਵਧਣਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਸੈਲਫ ਡਿਸਿਪਲਿਨ ਦੇ ਵਿੱਚ ਆਓ ਅਤੇ ਇੱਕ ਸੈਲਫ ਕੌਨਫੀਡੈਂਸ ਬਣਾਓ।
ਬਿਲਕੁਲ
Self confidence and self discipline ਤੁਹਾਨੂੰ ਹਰ ਇੱਕ ਜ਼ਿੰਦਗੀ ਦਾ ਮੁਕਾਮ ਪ੍ਰਾਪਤ ਕਰਵਾ ਸਕਦਾ, ਕਿਉਂਕਿ ਜਗ ਅਗਰ ਤੁਹਾਡਾ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਟਾਈਮ ਟੇਬਲ ਹੈ ਨਾ ਜਿਹੜਾ ਤੁਸੀਂ ਆਪਣੇ ਲਈ ਵਰਤਣਾ, ਤਾਂ ਉਸ ਤੋਂ ਵੱਡੀ ਉਸ ਤੋਂ ਬਾਅਦ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੁਹਾਡੀ ਤਰੱਕੀ ਤੋਂ।
ਬਿਲਕੁਲ ਬਿਲਕੁਲ ਜੀ। ਸੋ ਇਹ ਸੀਗੇ ਸਾਡੇ ਨਾਲ ਵਰਲਡ ਚੈਂਪੀਅਨ ਦੇ ਜੁਝਾਰ ਸਿੰਘ ਜੀ, ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਇਹਨਾਂ ਨੇ ਸਿੱਖ ਕਮਿਊਨਿਟੀ ਨੂੰ ਵੀ ਤੇ ਪੂਰੇ ਭਾਰਤ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਇੱਕ ਪਾਵਰ ਸਲੈਪ ਦੇ ਜ਼ਰੀਏ। ਤਾਂ ਅੱਜ ਇਹ ਵਿਸ਼ੇਸ਼ ਤੌਰ ਤੇ ਮੋਰਿੰਡੇ ਪਹੁੰਚੇ ਨੇ ਤੇ ਜਿੱਥੇ ਕਿ ਇੱਕ ਮੁਕਾਬਲੇ ਚੱਲ ਰਹੇ ਨੇ, ਤਾਂ ਤੁਹਾਨੂੰ ਆਪਾਂ ਮੁਕਾਬਲਿਆਂ ਦੀ ਤਸਵੀਰਾਂ ਵੀ ਜਿਹੜੀਆਂ ਕਿ ਲਾਈਵ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕੈਮਰਾਮੈਨ ਵਿਵੇਕ ਦੇ ਨਾਲ ਪੰਜਾਬ ਏਕਤਾ ਚੈਨਲ। ਧੰਨਵਾਦ।
ਇੱਕ ਮਿੰਟ, ਉਹ ਸਰ ਨੂੰ ਨਾ ਕਰ ਲੈਣ ਦੇ, ਪੂਰਾ ਆਏ ਆਏ ਲੈ ਲਈ। ਵਿਵੇਕ, ਅੱਗੇ ਹੋ ਜਾ, ਅੱਗੇ ਹੋ ਜਾ, ਗੱਬੇ ਚ ਨੂੰ ਆ, ਸੈਂਟਰ ਚ ਨੂੰ ਆ ਯਾਰ, ਤੂੰ ਮੇਨ ਆ ਉਰੇ। ਹਾਂ।
ਫੋਟੋਗ੍ਰਾਫਰ ਜੀ, ਚਾਹੇ ਪਿੱਛੇ ਹੋ ਜਾਓ, ਸਾਰੇ ਟੀਚਰ ਸਾਹਿਬਾਨ ਲੈਣੇ ਨੇ ਆਪਾਂ ਫੋਟੋ ਦੇ ਵਿੱਚ, ਕੋਈ ਰਹਿ ਨਾ ਜਾਵੇ, ਗੁੱਸਾ ਨਹੀਂ ਕਰਨਾ ਆਪਾਂ ਕਿਸੇ ਨੂੰ।